NankanaSahib ਦੇ ਬਾਜ਼ਾਰਾਂ ਦੀ ਖੂਬਸੂਰਤ ਤਸਵੀਰ। ਉਹ ਜਗ੍ਹਾ ਜੀ ਜਿੱਥੇ ਬਾਬਾ ਜੀ ਨੇ ਪਸ਼ੂ ਚਾਰੇ ਸੀਗੇ।
ਉਹਨਾਂ ਥਾਵਾਂ ਦੇ ਦਰਸ਼ਨ ਦੀਦਾਰੇ ਵੀ ਕਰਾਂਗੇ। Gurdwara ਮਾਲਜੀ ਸਾਹਿਬ ਦੀ ਜਿਹੜੀ ਪੁਰਾਤਨ ਬਿਲਡਿੰਗ ਹੈ, ਜੋ ਛੋਟੀ ਬਿਲਡਿੰਗ ਬਿਲਕੁਲ ਇਹਦੇ ਨਾਲ ਛੋਟੀ ਜਿਹੀ ਬਣੀ ਹੈ, ਤੁਸੀਂ ਇੱਥੋਂ ਬਾਹਰ ਜਾ ਕੇ ਹੁਣ ਵੇਖੋਗੇ, ਇਹ ਬਿਲਡਿੰਗ ਸਿੱਖ ਮਿਸਲਸ ਵੇਲੇ ਦੀਵਾਨ ਕੌੜਾ ਮਲ, ਜਿਹਨੂੰ ਦੀਵਾਨ ਮਿੱਠਾ ਮਲ ਕਰਕੇ ਜਾਣਿਆ ਗਿਆ ਹੈ, ਉਹਨਾਂ ਨੇ ਬਣਵਾਈ ਸੀ। ਜਦੋਂ ਨਵਾਬ ਕਪੂਰ ਸਿੰਘ ਨੂੰ ਨਵਾਬੀ ਦਾ ਖਿਤਾਬ ਦਿੱਤਾ ਗਿਆ, ਕਿਉਂਕਿ ਉਸ ਵੇਲੇ ਇੱਥੇ ਤੁਹਾਨੂੰ ਪਤਾ ਹੈ ਕਿ ਲਾਹੌਰ ਦੇ ਗਵਰਨਰ ਜਾਂ ਦੂਸਰੇ ਜਿਹੜੇ ਨੇ ਜ਼ਿਆਦਾ ਅਫਗਾਨ ਲੋਕ ਸਨ, ਲੇਕਿਨ ਜਦੋਂ ਸਿੱਖ ਰਾਜ ਤੋਂ ਪਹਿਲੇ ਮਿਸਲਾਂ ਬਣ ਚੁੱਕੀਆਂ ਸਨ ਤਾਂ ਉਸ ਦੌਰ ਤੋਂ ਉਸ ਮਿਸਲਾਂ ਦੇ ਵਿੱਚੋਂ ਹੀ ਲੋਕਾਂ ਨੇ ਆਪਣੀ ਮਦਦ ਆਪ ਦੇ ਤਹਿਤ ਸਿੱਖਾਂ ਨੇ ਛੋਟੇ ਛੋਟੇ ਅਸਥਾਨ ਬਣਾਉਣੇ ਸ਼ੁਰੂ ਕਰਤੇ ਸਨ। ਬੇਸ਼ੱਕ ਇਹ ਅਸਥਾਨ ਜਿਹੜਾ ਹੈ ਮਹਾਰਾਜਾ ਰਣਜੀਤ ਸਿੰਘ ਜਾਂ ਉਸ ਤੋਂ ਬਾਅਦ ਬਣਿਆ ਹੋਇਆ ਹੈ, ਲੇਕਿਨ ਬਾਅਦ ਜੋ ਛੋਟਾ ਜਿਹਾ ਸਥਾਨ ਹੈ ਜਿੱਥੇ ਪਿਕਚਰ ਲੱਗੀ ਹੋਈ ਹੈ, ਇੱਥੇ ਹੀ ਇੱਕ ਹੋਰ ਛੋਟਾ ਸਥਾਨ ਹੋਇਆ ਕਰਦਾ ਸੀ, ਬਿਲਕੁਲ ਛੋਟਾ ਜਿਹਾ ਸਥਾਨ ਹੈ, ਇਹ ਉਸ ਦੌਰ ਦੇ ਵਿੱਚ ਬਣਿਆ ਸੀ। ਵੈਸੇ ਤਾਂ NankanaSahib ਦੇ ਵਿੱਚ ਸਾਢੇ ਸੱਤ ਸੌ ਮੁਰੱਬਾ ਜ਼ਮੀਨ GuruNanakDevJi ਦੇ ਨਾਮ ਉੱਪਰ ਹੈ, ਲੇਕਿਨ ਜਦੋਂ ਹੋਰ ਡੀਪਲੀ ਚੱਲ ਜਾਓਗੇ ਤੇ NankanaSahib ਦੇ ਵਿੱਚ ਤੁਹਾਨੂੰ ਤਿੰਨ ਪੱਤੀਆਂ ਮਿਲਣਗੀਆਂ। ਪਹਿਲੀ ਪੱਤੀ ਜਨਮ ਸਥਾਨ ਪੱਤੀ ਜਾਂ ਰਾਏ ਭੋਏ ਦੀ ਤਲਵੰਡੀ ਦੀ ਪੱਤੀ, ਮਤਲਬ ਉਹ ਜਿੱਥੇ ਆਪਾਂ ਬੈਠੇ ਸੀ ਉਹ ਇੱਕ ਅਲੱਗ ਪਿੰਡ ਸੀ, ਔਰ ਜਿੱਥੇ ਅਸੀਂ ਬੈਠੇ ਹਾਂ Gurdwara ਮਾਲਜੀ ਸਾਹਿਬ, ਇਹਨੂੰ ਮਾਲਜੀ ਪੱਤੀ ਵੀ ਆਖਿਆ ਜਾਂਦਾ ਹੈ, ਇਹ ਇੱਕ ਅਲੱਗ ਪੱਤੀ ਸੀ, ਇਹ ਛੋਟਾ ਜਿਹਾ ਇੱਕ ਅਲੱਗ ਜਿਹੜਾ ਹੈ ਉਹ ਪਿੰਡ ਸੀਗਾ। ਇਸੇ ਤਰ੍ਹਾਂ ਇੱਕ ਹੋਰ ਪਿੰਡ ਹੈ Gurdwara ਜਿੱਥੇ ਬਾਲੀਲਾ ਸਾਹਿਬ ਹੈ, ਉੱਥੇ ਜਿਹੜਾ ਸਰੋਵਰ ਸਾਹਿਬ ਹੈ ਉਹਦੀ ਬੜੀ ਹਿਸਟਰੀ ਹੈ, ਉਹ ਜਦੋਂ ਉੱਥੇ ਜਾਵਾਂਗੇ ਉਹ ਤੁਹਾਨੂੰ ਸੁਣਾਵਾਂਗੇ। ਸੋ ਆਪਾਂ ਨੇ ਸਾਰਿਆਂ ਨੇ ਇੱਥੇ ਮੱਥਾ ਟੇਕ ਲਿਆ, ਜੇ ਅਗਰ ਹੋਰ ਥੋੜੀ ਦੇਰ ਬਹਿਣਾ ਚਾਹੋ ਤਾਂ ਵੀ ਕੋਈ ਗੱਲ ਨਹੀਂ, ਨਹੀਂ ਤਾਂ ਆਪਾਂ ਬਿਲਕੁਲ ਇਹਦੇ ਲੈਫਟ ਸਾਈਡ ਤੇ Gurdwara ਸਾਹਿਬ ਦੇ, ਮੈਂ ਤੁਹਾਨੂੰ ਇਸ Gurdwara ਸਾਹਿਬ ਦਾ ਇਤਿਹਾਸ ਦੱਸ ਦਿੰਦਾ ਕਿ ਸਾਹਿਬ ਸ੍ਰੀ GuruNanakDevJi ਮਹਾਰਾਜ ਬਚਪਨ ਤੋਂ ਜਿਨ੍ਹਾਂ ਗਲੀਆਂ ਦੇ ਵਿੱਚੋਂ, ਜਿਨ੍ਹਾਂ ਸੜਕਾਂ ਦੇ ਵਿੱਚੋਂ ਆਪਾਂ ਲੰਘ ਕੇ ਆਏ ਹਾਂ, ਜ਼ਾਹਰ ਹੈ ਕਿਸੇ ਦੌਰ ਦੇ ਵਿੱਚ ਇਹ ਸਾਰਾ ਜੰਗਲ ਸੀ ਔਰ ਇਹ ਜੰਗਲ ਸਾਰਾ ਜਿਹੜਾ ਹੈ ਸਾਂਦਲਬਾਰ ਦੇ ਜੰਗਲ ਦੇ ਵਿੱਚ ਆਉਂਦਾ ਸੀ। ਇਹ ਸਾਂਦਲਬਾਰ ਦਾ ਜੰਗਲ ਗੋਰਿਆਂ ਨੇ ਵਸਾਇਆ ਔਰ ਇਹਨੂੰ ਜਿਹੜਾ ਹੈ ਉਹ ਵੱਖ-ਵੱਖ ਦੌਰ ਦੇ ਵਿੱਚ ਜਿਹੜਾ ਹੈ ਉਹ ਆਬਾਦ ਕੀਤਾ ਗਿਆ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਦੋਂ ਇਸ ਦਾ ਨਾਮ ਰਾਏ ਭੋਜ ਦੀ ਤਲਵੰਡੀ ਸੀ, ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਪਨ ਦੇ ਵਿੱਚ ਸਨ ਔਰ Gurdwara ਜਿੱਥੇ ਪੱਟੀ ਸਾਹਿਬ ਆ, ਪਹਿਲੇ ਗੁਰੂ ਨਾਨਕ ਦੇਵ ਜੀ ਨੂੰ ਪੜ੍ਹਨ ਵਾਸਤੇ ਪਾਂਧੇ ਕੋਲ ਜਿਹੜਾ ਹੈ ਬਿਠਾਇਆ ਗਿਆ, ਲੇਕਿਨ ਪਾਂਧੇ ਨੇ ਉਹਨਾਂ ਨੂੰ ਪੜ੍ਹਨ ਤੋਂ ਜਾਂ ਪੜ੍ਹਾਉਣ ਤੋਂ ਇਨਕਾਰ ਕਰਤਾ ਕਿਉਂਕਿ ਇਹ ਤਾਂ ਆਲਰੇਡੀ ਮੇਰੇ ਤੋਂ ਬਹੁਤ ਜ਼ਿਆਦਾ ਪੜ੍ਹੇ ਲਿਖੇ ਨੇ। ਸੋ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਪਿਤਾ ਜੀ ਸਨ, ਚੂੰਕਿ ਉਹ ਇੱਕ ਪਟਵਾਰੀ ਸਨ, ਸੋ ਉਹ ਚਾਹੁੰਦੇ ਸਨ ਕਿ ਕਿਸੇ ਤਰੀਕੇ ਨਾਲ ਆਪਣੇ ਬੱਚੇ ਨੂੰ ਦੁਨਿਆਵੀ ਜਿਹੜਾ ਹੈ ਉਹ ਕੰਮ ਸਿਖਾਇਆ ਜਾਵੇ। ਸੋ ਉਹਨਾਂ ਨੇ ਉਹਨਾਂ ਨੂੰ ਪਸ਼ੂਆਂ ਵਾਲੇ ਪਾਸੇ ਲਾਤਾ ਸੀ। ਸੋ ਉਹ ਅਕਸਰ ਪਸ਼ੂ ਚਰਾਉਣ ਲਈ ਇਸ ਜਗ੍ਹਾ ਦੇ ਉੱਪਰ ਆਉਂਦੇ ਸਨ, ਕਿਉਂਕਿ ਉਸ ਵੇਲੇ ਹੋਰ ਕੋਈ ਕਾਰੋਬਾਰ ਨਹੀਂ ਸੀ ਖੇਤੀ ਤੋਂ ਇਲਾਵਾ ਜਾਂ ਪਸ਼ੂਆਂ ਤੋਂ ਇਲਾਵਾ। ਸੋ ਅਕਸਰ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਪਸ਼ੂਆਂ ਨੂੰ ਛੱਡ ਕੇ ਤੇ ਅਕਸਰ ਸੋ ਜਾਇਆ ਕਰਦੇ ਸਨ ਜਾਂ ਰੱਬ ਦੇ ਨਾਮ ਦੇ ਵਿੱਚ ਲੀਨ ਹੋ ਜਾਇਆ ਕਰਦੇ ਸਨ। ਤਾਂ ਜਿਹੜਾ ਤੁਸੀਂ ਥੋੜ੍ਹੀ ਦੇਰ ਬਾਅਦ ਜੱਟ ਸਾਹਿਬ ਵੇਖੋਗੇ, ਇੱਥੇ ਦਰਖਤ ਵੇਖੋਗੇ, ਉਹਦੇ ਥੱਲੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵਿਸ਼ਰਾਮ ਕੀਤਾ। ਇਤਿਹਾਸਕਾਰ ਲਿਖਦੇ ਨੇ ਕਿ ਉਹਨਾਂ ਦੀ ਉੱਥੇ ਅੱਖ ਲੱਗ ਗਈ ਔਰ ਉਹਨਾਂ ਦੇ ਚਿਹਰੇ ਦੇ ਉੱਪਰ ਜਿਹੜੀ ਹੈ ਉਹ ਜਿਹੜਾ ਪਰਛਾਵਾਂ ਹੈ ਉਹ ਬਦਲਣ ਦੇ ਨਾਲ, ਜਿਹੜਾ ਧੁੱਪ ਦਾ ਪਰਛਾਵਾਂ ਹੈ ਉਹ ਬਦਲਣ ਦੇ ਨਾਲ ਉਹਨਾਂ ਦੇ ਚਿਹਰੇ ਦੇ ਉੱਪਰ ਧੁੱਪ ਆ ਗਈ ਤੇ ਇੱਕ ਫਨੀਅਰ ਸੱਪ ਨੇ ਉਹਨਾਂ ਦੇ ਚਿਹਰੇ ਦੇ ਉੱਪਰ ਛਾਂ ਕੀਤੀ। ਤੇ ਇਹ ਸਾਰਾ ਕੁਛ ਇੱਥੋਂ ਹੀ ਰਾਏ ਬੁਲਾਰ ਜੀ ਜਦੋਂ ਲੰਘ ਰਹੇ ਸਨ ਤੇ ਉਹਨਾਂ ਨੇ ਵੇਖਿਆ। ਇਹ ਪੁਰਾਣੀਆਂ ਫੋਟੋਜ਼ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਇਸ ਚੀਜ਼ ਨੂੰ। ਦੇਖੋ, ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਬਹੁਤ ਸਾਰੇ ਲੋਕ ਇਹਨਾਂ ਗੱਲਾਂ ਨੂੰ ਨਹੀਂ ਮੰਨਦੇ, ਪਰ ਜਦੋਂ ਹਕੀਕਤ ਦੇ ਵਿੱਚ ਤੁਸੀਂ ਵੇਖੋਗੇ ਗੁਰੂ ਨਾਨਕ ਦੇਵ ਜੀ ਦੀ ਪਰਸਨੈਲਿਟੀ ਨੂੰ, ਕਿਉਂਕਿ ਅੱਜ ਦਾ ਸਾਡਾ ਸਾਰਾ ਦਿਨ ਗੁਰੂ ਨਾਨਕ ਦੇਵ ਜੀ ਦੇ ਉੱਪਰ ਹੈ, ਤੇ ਜਦੋਂ ਹਕੀਕਤ ਦੇ ਵਿੱਚ ਤੁਸੀਂ ਉਹਨਾਂ ਦੀ ਪਰਸਨੈਲਿਟੀ ਨੂੰ ਵੇਖੋਗੇ ਕਿ ਉਹਨਾਂ ਨੇ ਸਿਰਫ ਇੱਕ ਧਰਮ ਦੀ ਬੁਨਿਆਦ ਨਹੀਂ ਰੱਖੀ। ਤੁਸੀਂ ਵੇਖੋ ਕਿ ਜਿਹੜੀ ਸਾਡੀ ਗੁਰਮੁਖੀ ਭਾਸ਼ਾ ਹੈ, ਉਹਨਾਂ ਨੇ ਇਸ ਭਾਸ਼ਾ ਦੀ ਬੁਨਿਆਦ ਰੱਖੀ। ਮੈਂ ਜਨਮ ਸਥਾਨ 'ਚ ਵੀ ਗੱਲ ਕਰ ਰਿਹਾ ਸੀ ਕਿ ਜਦੋਂ ਤੁਸੀਂ ਗੁਰਬਾਣੀ ਪੜ੍ਹਦੇ ਹੋ, ਤੁਸੀਂ ਵਿਸ਼ਰਾਮ ਤੋਂ ਵਿਸ਼ਰਾਮ ਵੇਖੋ ਕਿ ਉਹਨਾਂ ਨੇ ਕਿੱਥੋਂ ਪੜ੍ਹਾਈ ਹਾਸਲ ਨਹੀਂ ਕੀਤੀ, ਲੇਕਿਨ ਤੁਹਾਨੂੰ ਅਰਬੀ ਦੇ ਅਲਫਾਜ਼, ਤੁਹਾਨੂੰ ਗੁਰਮੁਖੀ ਦੇ ਅਲਫਾਜ਼, ਤੁਹਾਨੂੰ ਫਾਰਸੀ ਦੇ ਅਲਫਾਜ਼, ਤੁਹਾਨੂੰ ਅੱਛਾ ਜਿਹੜਾ ਆਪਾਂ ਅੱਜ ਤਕਸੀਮ ਕੀਤਾ ਹੈ ਨਾ ਮਾਝਾ, ਮਾਲਵਾ, ਦੁਆਬਾ, ਇਹ ਸਾਰੇ ਅਲਫਾਜ਼ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਮਿਲਣਗੇ। ਜਿਸ ਤਰ੍ਹਾਂ ਮਾਝਾ, ਮਾਲਵਾ, ਦੁਆਬਾ ਹੈ, ਇਸ ਤਰ੍ਹਾਂ Pakistan ਦੇ ਵਿੱਚ ਵੀ ਪੰਜਾਬੀ ਦੇ ਬਹੁਤ ਸਾਰੇ ਪਾਰਟਸ ਨੇ। ਅਗਰ ਤੁਸੀਂ ਉੱਪਰੋਂ ਸ਼ੁਰੂ ਹੋ ਜਾਓਗੇ ਤਾਂ ਹਿੰਦਕੋ ਭਾਸ਼ਾ, ਇਸੇ ਤਰ੍ਹਾਂ ਪੋਠੋਹਾਰੀ ਭਾਸ਼ਾ, ਇਸ ਤਰ੍ਹਾਂ ਜਿਹੜੀ ਥੱਲੇ ਭਾਸ਼ਾ ਜਿਹੜੀ ਤੁਹਾਡੀ ਮਾਲਝੀ ਜ਼ਬਾਨ ਨਾਲ ਮਿਲਦੀ ਹੈ, ਇੱਥੇ ਇਹਨੂੰ ਕਹਿੰਦੇ ਨੇ ਮੈਦਾਨੀ ਭਾਸ਼ਾ। ਇਹ ਸਾਰਾ ਲੈਂਡ ਬਿਲਕੁਲ ਸਟੇਟ ਹੈ, ਇਸ ਕਰਕੇ ਇਹਨੂੰ ਕਹਿੰਦੇ ਨੇ ਮੈਦਾਨੀ ਭਾਸ਼ਾ। ਇਸੇ ਤਰ੍ਹਾਂ ਥੱਲੇ ਚਲੇ ਜਾਓਗੇ ਤੇ ਸਰਾਇਕੀ ਭਾਸ਼ਾ, ਔਰ ਇਸੇ ਤਰ੍ਹਾਂ ਅਗਰ ਤੁਸੀਂ ਸਾਈਡ ਤੇ ਚੱਲ ਜਾਓਗੇ ਤੇ ਝੰਗ ਦੀ ਭਾਸ਼ਾ। ਸੋ ਇਹ ਸਾਰੇ ਭਾਸ਼ਾਵਾਂ ਦੇ ਅਲਫਾਜ਼, ਅੱਖਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸਰੂਪ ਦੇ ਵਿੱਚ ਤੁਹਾਨੂੰ ਮਿਲਣਗੇ। ਸੋ ਇਸੇ ਤਰ੍ਹਾਂ GuruNanakDevJi ਮਹਾਰਾਜ ਦੀ ਆਪਾਂ ਗੱਲ ਕਰ ਰਹੇ ਸੀ ਕਿ ਅੱਜ ਕੱਲ੍ਹ ਲੋਕ ਜਾਂ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈ ਇਸ ਚੀਜ਼ ਤੇ ਬਿਲੀਵ ਨਹੀਂ ਕਰਦੀ, ਪਰ ਮੈਂ ਪਰਸਨਲੀ ਜਦੋਂ ਆਪਾਂ ਇਸ ਚੀਜ਼ ਨੂੰ ਪੜ੍ਹਦੇ ਹਾਂ ਔਰ ਉਹਨੂੰ ਆਪਾਂ ਰਿਸਰਚ ਕਰਦੇ ਹਾਂ ਤੇ ਇਹ ਸਭ ਕੁਝ ਪੋਸੀਬਲ ਹੈ, ਕਿਉਂਕਿ ਜਦੋਂ ਕੁਦਰਤ ਤੁਹਾਡੇ ਤੇ ਮਿਹਰਬਾਨ ਹੁੰਦੀ ਹੈ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਕਿਹੜਾ ਬੰਦਾ ਬੰਦਾ ਨਹੀਂ ਫਰਿਸ਼ਤਾ ਬਣ ਕੇ ਤੁਹਾਡੀ ਹੈਲਪ ਕਰ ਦਿੰਦਾ ਹੈ। ਸੋ GuruNanakDevJi ਦੀ ਪਰਸਨੈਲਿਟੀ ਨੂੰ ਆਪਾਂ ਕਿਸੇ ਇਨਸਾਨ ਦੀ ਸ਼ਕਲ ਦੇ ਵਿੱਚ ਹਰਗਜ਼ ਤੋਲ ਨਹੀਂ ਸਕਦੇ, ਉਹਨੂੰ ਆਪਾਂ ਸਮਝ ਹੀ ਨਹੀਂ ਸਕਦੇ। ਸੋ ਆਪਾਂ ਹੁਣ ਜਿਹੜਾ ਹੈ Gurdwara ਸਾਹਿਬ ਤੋਂ ਬਾਹਰ ਜਾਵਾਂਗੇ, Gurdwara ਸਾਹਿਬ ਦੀ ਜਿਹੜੀ ਇੱਥੇ ਦਾ ਇਤਿਹਾਸ ਹੈ, ਜਿਹੜੀ ਉਹ ਦਰਖਤ ਹੈ, ਉਹ ਵੇਖਾਂਗੇ। ਦੂਸਰੀ ਗੱਲ, ਬੜੀ ਅਹਿਮ ਗੱਲ, ਇੱਥੇ ਪ੍ਰਬੰਧਕਾਂ ਵੱਲੋਂ, ਕਿਉਂਕਿ ਇਹ ਜਿਹੜਾ ਗੁਰੂ ਘਰ ਹੈ ਇਹ NankanaSahib ਦੀ ਲੋਕਲ ਜਿਹੜੇ ਸਿੱਖ ਸੰਗਤ ਨੇ, ਇਹ Gurdwara ਉਹਨਾਂ ਕੋਲ ਹੈ। ਇਹ ਦੋ ਹਜ਼ਾਰ ਉੱਨੀ ਤੱਕ Gurdwara ਸਾਹਿਬ ਵਿੱਚ ਪ੍ਰਕਾਸ਼ ਨਹੀਂ ਹੁੰਦਾ ਸੀ। ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਪੰਜ ਸੌ ਪੰਜਾਹ ਸਾਲਾ ਗੁਰਪੁਰਬ ਮਨਾਇਆ ਗਿਆ, ਉਹਦੇ 'ਚ ਬਹੁਤ ਸਾਰੇ ਅਸਥਾਨ ਜਿਹੜੇ ਨੇ ਉਹ ਖੋਲ੍ਹ ਦਿੱਤੇ ਗਏ। ਉਹਨਾਂ ਦੇ ਵਿੱਚ ਇਹ ਮਾਲਜੀ ਸਾਹਿਬ ਵੀ ਖੋਲ੍ਹ ਦਿੱਤਾ ਗਿਆ, ਜਿਹਦੇ ਵਿੱਚ ਰੈਗੂਲਰ ਪ੍ਰਕਾਸ਼ ਕੀਰਤਨ ਸ਼ੁਰੂ ਹੋ ਗਿਆ। ਸੋ ਇਹ ਜਿਹੜੇ ਮੇਰੇ ਆਲ ਦੁਆਲ ਦੇ ਵਿੱਚ ਖੜੇ ਨੇ, ਇਹ ਇੱਥੋਂ ਦੇ ਲੋਕਲ ਕਮਿਊਨਿਟੀ ਦੇ ਲੋਕ ਨੇ ਔਰ ਇਹ ਖੁਦ ਲੰਗਰ ਦੀ ਤਾਮੀਰ ਕਰ ਰਹੇ ਨੇ। ਸੋ ਅਗਰ ਕੋਈ ਇਹਨਾਂ ਨੂੰ ਭੇਟਾ ਦੇਣਾ ਚਾਹਵੇ ਹੁਣ ਜਾਂ ਬੇਸ਼ੱਕ ਬਾਅਦ 'ਚ, ਉਹ ਆਪਣੇ ਨਾਮ ਵਗੈਰਾ ਲਗਵਾ ਸਕਦੇ, ਕਿਉਂਕਿ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਅਗਰ ਇੱਥੇ ਤਖਤੀ ਵੀ ਤੁਹਾਡੇ ਨਾਮਾਂ ਦੀ ਲਗਵਾਉਣੀ ਪਈ ਤੇ ਉਹ ਦੇਖੋ, ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਨਹੀਂ ਹੋਣਾ ਚਾਹੀਦਾ, ਤਖਤੀ ਨਹੀਂ ਲੱਗਣੀ ਚਾਹੀਦੀ, ਪਰ ਮੈਂ ਕਹਿਣਾ ਲੱਗਣੀ ਚਾਹੀਦੀ। ਉਹਦੀ ਵਜ੍ਹਾ ਇਹ ਹੈ, ਜਦੋਂ ਮੈਂ ਤੁਹਾਨੂੰ ਪੰਜਾ ਸਾਹਿਬ ਦੇ ਵਿੱਚ ਲੈ ਕੇ ਜਾਵਾਂਗਾ ਤੇ ਤੁਹਾਡੇ ਪੈਰਾਂ ਦੇ ਥੱਲੇ ਹਜ਼ਾਰਾਂ ਨਾਮ ਹੋਣਗੇ। ਵਿਕਰਮਜੀਤ ਭਾਜੀ ਬੈਠੇ ਨੇ, ਆਪਾਂ ਸੁਬਾਹ ਦੀਵਾਨ 'ਚ ਵੀ ਇਹਨਾਂ ਦੀ ਗੱਲ ਕੀਤੀ। ਆਪਾਂ ਮੈਂ ਵੈਸੇ ਇੱਕ ਵੀਡੀਓ ਬਣਾ ਰਿਹਾ ਸੀ Gurdwara ਪਾਈ ਕੇ ਮੱਟੂ ਦੀ, ਤੇ ਉਹ ਇਹ ਵੈਸੇ ਵੇਖ ਰਹੇ ਸੀ, ਇਹਨਾਂ ਨੂੰ ਵੀ ਪਤਾ ਨਹੀਂ ਸੀ, ਤੇ ਵੇਖਦੇ ਵੇਖਦੇ ਇਹਨਾਂ ਦੇ ਨਾਮ ਉੱਥੇ ਸਾਨੂੰ ਲੱਭ ਗਏ। ਸੋ ਗੱਲ ਕਰਨ ਦਾ ਮਕਸਦ ਹੈ ਕਿ ਜਦੋਂ ਆਪਾਂ ਪੰਜਾ ਸਾਹਿਬ ਜਾਵਾਂਗੇ, ਸ਼ਾਇਦ ਹੋ ਸਕਦਾ ਵਾ, ਕਿਉਂਕਿ ਉੱਥੇ ਹਜ਼ਾਰਾਂ ਨਾਮ ਲਿਖੇ ਨੇ, ਹੋ ਸਕਦਾ ਤੁਹਾਡੇ ਵੱਡ ਵਡੇਰਿਆਂ ਦਾ ਨਾਮ ਵੀ ਉੱਥੇ ਹੋਵੇ। ਸੋ ਇੱਥੇ ਲੰਗਰ ਦੀ ਜਿਹੜੀ ਹੈ ਬਣਾਉਣ ਦੀ ਸੇਵਾ ਚੱਲ ਰਹੀ ਹੈ, ਅਗਰ ਤੁਸੀਂ ਤੁਹਾਡੇ 'ਚ ਕੋਈ ਕਰਨਾ ਚਾਹਵੇ ਤੇ ਉਹ ਕਰ ਸਕਦੇ ਹਨ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਕਾਫੀ ਤੁਸੀਂ ਸਾਥ ਦੇ ਰਹੇ ਹੋ, ਹਰ ਚੀਜ਼ ਟਾਈਮ ਤੇ ਹੋ ਰਹੀ ਹੈ। ਇਸ ਤੋਂ ਇਲਾਵਾ ਤੁਹਾਡੇ ਲਈ ਬਾਹਰ ਮਸੰਮੀ ਦਾ ਔਰ ਅਨਾਰ ਦਾ ਜਿਹੜਾ ਹੈ ਜੂਸ ਉਹ ਵੀ ਤਿਆਰ ਹੈ, ਉਹ ਵੀ ਛਕ ਕੇ ਫੇਰ ਜਾਣਾ ਹੈ ਆਪਾਂ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਜੀ, ਆਪਾਂ ਕਿਸੇ ਨੂੰ ਸਨਮਾਨਿਤ ਕਰਨਾ ਹੈ, ਮੇਰਾ ਖਿਆਲ ਹੈ ਸਾਡੇ ਨਾਲ ਜਿਹੜੇ ਦੋ ਬੱਚੇ ਆਏ ਨੇ ਨੌਜਵਾਨ, ਆਪਾਂ ਉਹਨਾਂ ਨੂੰ ਹੀ ਸਨਮਾਨਿਤ ਕਰ ਦਿੰਦੇ ਹਾਂ। ਇਹ ਮੇਰਾ ਖਿਆਲ ਹੈ ਸਾਰਿਆਂ ਦੀ ਸਹਿਮਤੀ ਹੈ ਨਾ ਕਿਸੇ ਨੂੰ?
ਹਾਂਜੀ ਹਾਂਜੀ।
ਹਾਂ। ਸੋ ਸਾਡੇ ਨਾਲ ਸ਼ਾਹਬਾਜ਼ ਸਿੰਘ ਪੰਨੂ ਜੀ, ਪਲੀਜ਼।
ਤੁਸੀਂ ਆਓ, ਤੁਹਾਨੂੰ ਸੰਗਤ ਜੀ ਸਨਮਾਨਿਤ ਕਰਨਗੇ। ਔਰ ਬਿਰਕ ਸਾਹਿਬ, ਤੁਹਾਡਾ ਪੂਰਾ ਨਾਮ ਨਹੀਂ ਆਉਂਦਾ, ਤੁਸੀਂ ਪਲੀਜ਼ ਆਇਓ। ਤੁਹਾਨੂੰ ਇਹ ਬੱਚੇ ਅਮਰੀਕਾ ਦੇ ਬੋਰਨ ਨੇ, ਸੋ ਆਪਾਂ ਇਹਨਾਂ ਨੂੰ ਨਾਲ ਲੈ ਕੇ ਟੁਰਨਾ ਹੈ। ਅਗਲੀ ਫਿਊਚਰ ਤਾਂ ਜ਼ਾਹਰ ਹੈ ਇਹਨਾਂ ਨੇ ਹੀ ਸਾਡੇ ਸੰਗਤਾਂ ਨੂੰ ਤੋਰਨਾ ਹੈ। ਬੋਲੇ ਸੋ ਨਿਹਾਲ।
ਬੋਲੇ ਸੋ ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂ ਇੱਥੇ ਦੇ ਲੋਕਲ ਜਿਹੜੇ ਇਹ ਆਪਣੇ ਸਿੰਘ ਸਾਹਿਬਾਨ ਨੇ, ਅਹ ਇਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਇਹ ਸਾਰੇ ਤਾਜਰ ਲੋਕ ਨੇ, ਬਿਜ਼ਨਸ ਕਮਿਊਨਿਟੀ ਨਾਲ ਤਾਲੁਕ ਰੱਖਦੇ ਨੇ ਔਰ ਇਹ ਇੱਕ ਇਹਨਾਂ ਦੀ ਕੋਸ਼ਿਸ਼ ਹੈ ਕਿ ਲੋਕਲ ਲੈਵਲ 'ਤੇ ਜਿਹੜਾ ਹੈ ਉਹ ਅ, ਇਹਨਾਂ ਗੁਰਦੁਆਰਿਆਂ ਦੀ ਹਾਲਾਤ ਨੂੰ ਲੈ ਕੇ ਆਹਿਸਤਾ ਆਹਿਸਤਾ ਠੀਕ ਕੀਤਾ ਜਾਵੇ। ਆਪ ਸਭ ਦਾ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਇਹ ਉਹ ਜਗ੍ਹਾ ਜੀ ਜਿੱਥੇ ਬਾਬਾ ਜੀ ਨੂੰ ਮਤਲਬ ਸੱਪ ਨੇ ਛਾਂ ਕੀਤੀ ਸੀਗੀ ਤੇ ਉਹ ਓਰੀਜਨਲ
ਥੱਲੋਂ ਦੀ ਲੰਘ ਜਾਓ, ਦਰਖਤ ਦੇ ਥੱਲੋਂ ਦੀ।
ਹਾਂਜੀ ਹਾਂਜੀ।
ਭੈਣ ਜੀ ਅ,
ਜੰਡ ਦਾ ਟਰੀ ਆ। ਮਹਾਰਾਜ ਨੇ ਜੀ ਇਹ ਟਰੀ ਦੇ ਥੱਲੇ ਮਤਲਬ ਕਿ ਛਾਂ ਦੇ ਥੱਲੇ ਬੈਠੇ ਸੀ ਜਦੋਂ ਸੱਪ ਨੇ ਉਹਨਾਂ ਨੂੰ ਜਾਂ ਪਰਛਾਵਾਂ ਘੁੰਮ ਗਿਆ ਸੀ। ਇਹ ਓਰੀਜਨਲ ਟਰੀ ਆ ਸਤਿਗੁਰਾਂ ਦੇ ਟਾਈਮ ਦਾ।
ਆਹ ਸਾਡੀਆਂ ਬੀਬੀਆਂ ਪਰਤਾਣੀਆਂ ਜਾਂ ਕੰਮ ਕਰਨ ਵੜਦੀਆਂ ਜ਼ੰਜੀਰਾਂ ਬੰਨ੍ਹਣ ਨੂੰ।
ਇੱਥੇ ਕਈ ਲੋਕ ਸੁੱਖਾਂ ਸੁੱਖਣ ਲਈ ਇਹ ਬੰਨ੍ਹ ਜਾਂਦੇ ਨੇ, ਪਰ ਸਾਰੇ ਬੇਨਤੀ ਆ ਵੀ ਇਹ ਜਿਹਾ ਨਾ ਬੰਨ੍ਹਿਆ ਜਾਵੇ, ਕਿਉਂਕਿ ਇਹ ਕੱਪੜਿਆਂ ਦੇ ਵਿੱਚ ਜਾਂ ਇਹ ਧਾਗਿਆਂ ਦੇ ਵਿੱਚ ਕੈਮੀਕਲ ਵਾਲੇ ਪੇਂਟ ਨੇ ਅਤੇ ਮਤਲਬ ਕਿ ਇਹਦੇ ਨਾਲ ਇਸ ਦਰਖਤ ਨੂੰ ਮਤਲਬ ਕਿ ਡੈਮੇਜ ਹੋ ਸਕਦਾ। ਓਰੀਜਨਲ ਹੈ ਜੀ ਇਹ ਸਾਰਾ, ਮਤਲਬ ਬਾਬਾ ਜੀ ਵੇਲੇ ਦਾ।
ਤੇ ਵਿੱਚੋਂ ਨਿਕਲੀ ਜਾ ਰਹੇ ਹੈ।
ਹਾਂਜੀ ਹਾਂਜੀ। ਆਹ ਦੇਖੋ, ਲੋਕ ਨਾ ਕੱਪੜੇ ਬੰਨ੍ਹਦੇ ਨੇ ਜੀ, ਇਹ ਇਹਦੇ ਵਿੱਚ ਕੈਮੀਕਲ ਹੁੰਦਾ ਇੱਕ ਇਹਦੇ ਵਿੱਚ, ਇਹ ਖਰਾਬ ਕਰਦਾ ਜੀ ਇਹਨੂੰ ਜੀ। Thank you ਜੀ।
ਚਲੋ ਜਾ ਬਾਹਰ ਗਰੁੱਪਿੰਗ ਕਰ ਦਿਓ।
ਅਨਾਰ ਦਾ ਕਿੱਥੇ?
ਇਹ ਕਿਹੜਾ ਪਿੰਡ ਹੈ ਜੀ?
Everything is good.
ਨੰਗ, ਠੀਕ ਹੈ। ਇਹ ਇੱਕ ਦੇਖੋ ਜੀ ਬਾਬਾ ਜੀ ਦਾ Gurdwara ਮਾਲ ਸਾਹਿਬ ਦਾ ਕੰਪਲੈਕਸ। ਇਹ ਐਕਚੁਅਲੀ ਇਹ ਇੱਕੋ ਇੱਕ ਗੁਰੂ ਘਰ ਆ ਜਿਹੜਾ NankanaSahib ਦੀ ਲੋਕਲ ਸੰਗਤ ਦੇ ਸਹਿਯੋਗ ਨਾਲ ਚਲਾਇਆ ਜਾਂਦਾ।
ਅੱਛਾ,
ਇਹ Pakistan
ਉਹ ਫੋਟੋਗ੍ਰਾਫਰ ਮੁੰਡਾ ਆਂਦਾ ਹੈ, ਜਿਹਨੇ ਜਿਹਨੇ ਇੱਥੇ ਫੋਟੋਆਂ ਬਣਾਉਣੀਆਂ ਨੇ ਸਕੂਨ ਨਾਲ ਬਣਾ ਲਓ, ਕੋਈ ਜਲਦੀ ਨਹੀਂ ਹੈ, ਠੀਕ ਹੈ।
Gurdwara ਪ੍ਰਬੰਧਕ ਕਮੇਟੀ ਕੋਲ ਇਸ ਦਾ ਮਤਲਬ ਚਾਰਜ ਨਹੀਂ। ਇਹ ਲੋਕਲ ਸੰਗਤ ਜੋ ਸਿੱਖ ਸੰਗਤ ਆ NankanaSahib ਦੀ, ਉਹ ਇਸ ਗੁਰੂ ਘਰ ਨੂੰ ਮੈਨੇਜ ਕਰਦੀ ਆ।
ਆ ਫੋ ਵੀਰ ਜੀ,
ਤੇ ਸੰਗਤ ਅੱਗੇ ਬੇਨਤੀ ਵੀ ਹੈ ਵੀ ਇਸ ਗੁਰੂ ਘਰ ਦੀ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ, ਕਿਉਂਕਿ ਇੱਥੇ ਕਾਰ ਸੇਵਾ ਚੱਲ ਰਹੀ ਆ।
ਆ ਫੋਟੋਗ੍ਰਾਫਰ ਵਾਲੇ ਭਾਈ
ਸੋ ਦੂਸਰੇ ਪਾਸੇ
ਛੱਡ ਦਿਓ।
ਇਹ ਗੁਰੂ ਘਰ ਆ ਜੀ, Gurdwara ਸਾਹਿਬ ਬਾਲ ਲੀਲਾ ਸਾਹਿਬ, ਇਹ NankanaSahib ਵਿੱਚ ਮੌਜੂਦ ਹੈ। ਤੇ ਇੱਥੇ GuruNanakDevJi ਬੱਚਿਆਂ ਨਾਲ ਖੇਡਦੇ ਸੀਗੇ ਮਤਲਬ ਕਿ ਅੱਜ ਆਪਣੇ ਬਚਪਨ ਦੇ ਵਿੱਚ।
ਹੋ ਜਾਣਾ ਸੇਖੋਂ ਸਾਹਿਬ ਨੂੰ ਵੀ ਰਲਾ ਲੈਣਾ ਆਪਾਂ।
ਇਹ Gurdwara ਬਾਲ ਲੀਲਾ ਸਾਹਿਬ ਦਾ ਅੰਦਰਲਾ ਦ੍ਰਿਸ਼ ਹੈ ਜੀ। ਇਹ Gurdwara ਪੱਟੀ ਸਾਹਿਬ ਜੀ, ਜਿੱਥੇ ਬਾਬਾ ਨਾਨਕ ਦੇਵ ਜੀ ਆਪਣੇ GuruNanakDevJi ਨੂੰ ਇਹ ਪਾਂਧੇ ਨੂੰ ਪੜਾ ਪੜ੍ਹਨ ਗਏ ਸੀ ਤੇ ਪਾਂਧੇ ਨੂੰ ਪੜ੍ਹਾਇਆ ਸੀ।
ਜੀ ਆਇਆਂ ਨੂੰ ਆਖਦੇ ਹਾਂ। ਸੋ ਸਮਾਂ ਕਾਫੀ ਥੋੜਾ ਹੈ, ਰਹਿਰਾਸ ਦਾ ਸਮਾਂ ਹੋ ਚੁੱਕਿਆ ਹੈ। ਸੋ ਮੈਂ ਵੀਰ ਪਰਮਿੰਦਰ ਸਿੰਘ ਨੂੰ ਬੇਨਤੀ ਕਰਾਂਗਾ ਕਿ ਆਣ ਆਪ ਜੀਆਂ ਨਾਲ ਇਤਿਹਾਸ ਦੋ ਕੁ ਮਿੰਟਾਂ ਵਿੱਚ ਸਾਂਝਾ ਕਰਨ ਅਤੇ ਉਸ ਤੋਂ ਬਾਅਦ ਫਿਰ ਰਹਿਰਾਸ ਸਾਹਿਬ ਦਾ ਸਮਾਂ ਹੈ, ਆਪਾਂ ਫਿਰ ਰਹਿਰਾਸ ਕਰਾਂਗੇ। ਵੀਰ ਪਰਮਿੰਦਰ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਹ ਜਿਸ ਤਰ੍ਹਾਂ ਆਪਾਂ ਮਾਲਜੀ ਸਾਹਿਬ ਦੇ ਵਿੱਚ ਅਹ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ ਕਿ NankanaSahib ਦੀਆਂ ਤਿੰਨ ਪੱਤੀਆਂ ਸਨ, ਮਾਲਜੀ ਸਾਹਿਬ, ਜਨਮ ਸਥਾਨ ਔਰ ਬਾਲੀਲਾ ਸਾਹਿਬ। ਇਸ ਵੇਲੇ ਅਸੀਂ ਬਾਲੀਲਾ ਸਾਹਿਬ ਪੱਤੀ ਦੇ ਵਿੱਚ ਖੜੇ ਹਾਂ ਔਰ ਇਸ ਪੱਤੀ ਦੇ ਵਿੱਚ ਵੀ ਤਕਰੀਬਨ ਦੋ ਸੌ ਸਤਵੰਜਾ, ਦੋ ਸੌ ਸੰਤਾਲੀ ਮੁਰੱਬੇ ਇਸ ਪੱਤੀ ਦੇ ਨਾਮ ਨੇ। ਔਰ ਇਸ ਜਗ੍ਹਾ ਦੀ ਜਿਹੜੀ ਇਤਿਹਾਸ ਹੈ Gurdwara ਪੱਟੀ ਸਾਹਿਬ ਦਾ, ਅਹ ਗੁਰੂ ਨਾਨਕ ਸਾਹਿਬ ਜੀ ਜਦੋਂ ਛੋਟੀ ਉਮਰੇ ਇੱਥੇ ਆਇਆ ਕਰਦੇ ਸੀ ਤੇ ਪੰਡਤ ਸਾਹਿਬ ਕੋਲੋਂ ਇੱਥੇ ਬਹੁਤ ਸਾਰੇ ਇੱਥੇ ਡਿਫਰੈਂਟ ਡਿਫਰੈਂਟ ਚੀਜ਼ਾਂ ਨੇ ਜੋ ਮੈਂ ਤੁਹਾਡੇ ਨਾਲ।
ਓਹ ਸੌਰੀ। ਇਹ ਸੰਗਤ ਗਰੁੱਪ ਫੋਟੋ ਕਰਵਾ ਕੇ ਹਟੀ ਹੈ ਜੀ। ਤੇ ਇੱਧਰ ਕੁਛ ਹੋ ਰਹੀਆਂ ਨੇ।